ਸਤਿ ਸ਼੍ਰੀ ਅਕਾਲ ਜੀ। ਮੇਰਾ ਪ ਮਾਲਕ ਮੈਨੂੰ ਆਪਣੇ ਨਾਲ ਸੌਣ ਲਈ ਦੋ ਕਰੋੜ ਰੁਪਈਆ ਦੇ ਰਿਹਾ ਸੀ, ਪਰ ਮੈਂ ਸ਼ਾਦੀਸ਼ੁਦਾ ਸੀ। ਪਰ ਦੋ ਕਰੋੜ ਦਾ ਨਾਂ ਸੁਣ ਕੇ ਮੇਰੀ ਨੀਅਤ ਥੋੜ੍ਹੀ ਡਗਮਗਾ ਜ਼ਰੂਰ ਗਈ ਸੀ ਕਿ ਸਿਰਫ ਇੱਕ ਰਾਤ ਦੀ ਹੀ ਤਾਂ ਗੱਲ ਸੀ। ਮੈਂ ਉਹਦੇ ਕੋਲੋਂ ਕੁਝ ਦਿਨਾਂ ਦੀ ਮੋਹਲਤ ਮੰਗੀ ਸੌਣ ਲਈ। ਮੈਂ ਸੋਚ ਰਹੀ ਸੀ ਕਿ ਇੰਨੇ ਪੈਸੇ ਤਾਂ ਮੈਂ ਆਪਣੀ ਪੂਰੀ ਜ਼ਿੰਦਗੀ ਵਿੱਚ ਕੰਮ ਕਰਕੇ ਵੀ ਨਹੀਂ ਕਮਾ ਸਕਦੀ, ਇਸ ਲਈ ਮੈਂ ਉਹਨੂੰ ਹਾਂ ਕਹਿ ਦਿੱਤੀ। ਜਿਸ ਰਾਤ ਮੈਂ ਮਾਲਕ ਦੇ ਨਾਲ ਸੁੱਤੀ, ਉਸ ਰਾਤ ਮਾਲਕ ਨੇ ਪੂਰੀ ਰਾਤ ਮੇਰੇ ਮੈਂ ਆਪਣੇ ਘਰ ਪੂਰੀ ਪੂਰੀ ਰਾਤ ਸਕੂਨ ਨਾਲ ਨਹੀਂ ਸੌਂ ਪਾਉਂਦੀ ਸੀ। ਸਾਡਾ ਛੋਟਾ ਜਿਹਾ ਘਰ ਸੀ। ਮਾਲਕ ਦੀ ਕਹੀ ਗੱਲ ਮੈਂ ਆਪਣੇ ਪਤੀ ਨੂੰ ਕਿਵੇਂ ਦੱਸਾਂ, ਇਹ ਸਮਝ ਨਹੀਂ ਆ ਰਿਹਾ ਸੀ। ਆਪਣੇ ਕਮਰੇ ਵਿੱਚ ਲੇਟੇ ਲੇਟੇ ਇਹੀ ਸੋਚ ਰਹੀ ਸੀ। ਜਦੋਂ ਅੱਖਾਂ ਬੰਦ ਕਰਦੀ ਤਾਂ ਨੋਟਾਂ ਦੀਆਂ ਦੱਦੀਆਂ ਮੇਰੇ ਸਾਹਮਣੇ ਆ ਜਾਂਦੀਆਂ ਤੇ ਜਦੋਂ ਅੱਖਾਂ ਖੋਲ੍ਹਦੀ ਤਾਂ ਉੱਤੇ ਲੱਗਾ ਪੱਖਾ ਜੋ ਬੇਹੱਦ ਹੀ ਹੌਲੀ-ਹੌਲੀ ਚੱਲ ਰਿਹਾ ਸੀ, ਜਿਹਦੇ ਵਿੱਚ ਆਵਾਜ਼ ਆ ਰਹੀ ਸੀ। ਮੈਂ ਇੱਕਦਮ ਉੱਠ ਕੇ ਬਹਿ ਗਈ। ਮੇਰੇ ਬਰਾਬਰ ਹੀ ਮੇਰਾ ਪਤੀ ਆਰਾਮ ਨਾਲ ਸੁੱਤਾ ਪਿਆ ਸੀ, ਗਰਮੀ ਤੇ ਪਸੀਨੇ ਤੋਂ ਬੇਫਿਕਰ ਹੋ ਕੇ। ਪਰ ਮੈਨੂੰ ਤਾਂ ਅੱਜ ਜਿਵੇਂ ਨੀਂਦ ਹੀ ਨਹੀਂ ਆ ਰਹੀ ਸੀ। ਅਕਸਰ ਕੰਮ ਦੀ ਥਕਾਨ ਦੀ ਵਜ੍ਹਾ ਤੋਂ ਮੈਂ ਵੀ ਛੇਤੀ ਹੀ ਸੌਂ ਜਾਂਦੀ ਸੀ, ਪਰ ਜਦੋਂ ਦੀ ਮਾਲਕ ਨੇ ਮੈਨੂੰ ਉਹ ਆਫਰ ਦਿੱਤੀ ਸੀ, ਉਦੋਂ ਦੀ ਮੇਰੀ ਨੀਂਦ ਤਾਂ ਜਿਵੇਂ ਗਾਇਬ ਹੀ ਹੋ ਗਈ ਸੀ। ਆਪਣੇ ਘਰ ਦੀ ਹਰ ਚੀਜ਼ ਵਿੱਚ ਮੈਨੂੰ ਕੋਈ ਨਾ ਕੋਈ ਕਮੀ ਨਜ਼ਰ ਆਉਣ ਲੱਗੀ। ਮੇਰੇ ਕੋਲ ਸਿਰਫ ਚਾਰ ਦਿਨਾਂ ਦੀ ਮੋਹਲਤ ਸੀ। ਦਿਮਾਗ ਵਿੱਚ ਬਸ ਇਹੋ ਚੱਲ ਰਿਹਾ ਸੀ ਕਿ ਕੀ ਕਰਾਂ ਤੇ ਕੀ ਨਾ ਕਰਾਂ। ਦੋ ਕਰੋੜ ਕੋਈ ਛੋਟੀ ਰਕਮ ਨਹੀਂ ਸੀ ਤੇ ਖਾਸ ਕਰਕੇ ਸਾਡੇ ਵਰਗੇ ਗਰੀਬ ਲੋਕਾਂ ਲਈ ਤਾਂ ਇਹ ਬਹੁਤ ਵੱਡੀ ਰਕਮ ਸੀ। ਪਰ ਉਹਨਾਂ ਨੇ ਉਹਦੇ ਬਦਲੇ ਮੇਰੇ ਕੋਲੋਂ ਜੋ ਮੰਗਿਆ ਸੀ, ਉਹ ਇੱਕ ਸ਼ਾਦੀਸ਼ੁਦਾ ਹੋਣ ਦੇ ਨਾਤੇ ਕੋਈ ਛੋਟੀ ਗੱਲ ਨਹੀਂ ਸੀ। ਮੈਂ ਇਹ ਸਾਰਾ ਕੁਝ ਉਹਨਾਂ ਦੇ ਨਾਲ ਕਿਵੇਂ ਕਰ ਸਕਦੀ ਸੀ? ਪਹਿਲਾਂ ਤਾਂ ਮੈਂ ਮਾਲਕ ਦੀ ਗੱਲ ਨੂੰ ਸੁਣ ਕੇ ਮਨ੍ਹਾ ਕਰ ਦਿੱਤਾ ਸੀ, ਪਰ ਉਹਦੇ ਅਗਲੇ ਹੀ ਪਲ ਮੈਨੂੰ ਆਪਣੀ ਗਰੀਬੀ ਦਾ ਅਹਿਸਾਸ ਹੋਇਆ, ਜਿਸ ਗਰੀਬੀ ਵਿੱਚ ਮੈਂ ਤੇ ਮੇਰੇ ਪਤੀ ਜੀ ਰਹੇ ਸੀ ਕਈ ਸਾਲਾਂ ਤੋਂ। ਚਾਰ ਦਿਨ ਦਾ ਵਕਤ ਗੁਜ਼ਰ ਚੁੱਕਾ ਸੀ, ਪਰ ਅੱਜ ਤੱਕ ਮੈਂ ਵੀ ਇਹ ਨਹੀਂ ਸਮਝ ਸਕੀ ਸੀ ਕਿ ਮੈਂ ਕੀ ਕਰਨਾ ਹੈ। ਮੈਂ ਮਾਲਕ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਮੈਨੂੰ ਦੋ ਦਿਨਾਂ ਦਾ ਹੋਰ ਵਕਤ ਦੇ ਦਿਓ। ਉਹ ਮੰਨ ਗਏ। ਦੋ ਦਿਨ ਵੀ ਇਸੇ ਤਰ੍ਹਾਂ ਗੁਜ਼ਰ ਗਏ। ਮਾਲਕ ਨੇ ਫਿਰ ਮੈਨੂੰ ਪੁੱਛਿਆ ਕਿ ਮੈਂ ਕੀ ਸੋਚਿਆ ਆ। ਮੈਂ ਨਾ ਜਾਣੇ ਕਿਉਂ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਮੈਂ ਘਰ ਵਾਪਸ ਆ ਗਈ। ਮੈਨੂੰ ਲਾਲਚ ਆ ਗਿਆ ਸੀ ਉਹਨਾਂ ਪੈਸਿਆਂ ਦਾ। ਹਜੇ ਤੱਕ ਵੀ ਮੈਂ ਆਪਣੇ ਪਤੀ ਨਾਲ ਗੱਲ ਨਹੀਂ ਸੀ ਕੀਤੀ। ਕੀ ਕਹਿੰਦੀ ਮੈਂ ਉਹਨਾਂ ਨੂੰ? ਫਿਰ ਮੈਂ ਸੋਚਿਆ ਕਿ ਜਿਵੇਂ ਤਿਵੇਂ ਕਰਕੇ ਮੈਂ ਉਹਨਾਂ ਨੂੰ ਮਨਾ ਹੀ ਲਊਂਗੀ। ਦਿਮਾਗ ਵਿੱਚ ਬਸ ਦੋ ਕਰੋੜ ਰੁਪਏ ਚੱਲ ਰਹੇ ਸੀ। ਲੱਗ ਰਿਹਾ ਸੀ ਕਿ ਇੱਕ ਵਾਰੀ ਪੈਸਾ ਆ ਜਾਵੇ ਤਾਂ ਸਾਡੀ ਕਿੰਨੀ ਪਰੇਸ਼ਾਨੀ ਖਤਮ ਹੋ ਜਾਵੇਗੀ।
ਇਹ ਕਹਾਣੀ ਉਦੋਂ ਸ਼ੁਰੂ ਹੋਈ ਜਦੋਂ ਮੈਂ ਆਪਣੇ ਪਤੀ ਦੀ ਮਦਦ ਕਰਨ ਲਈ ਇੱਕ ਕੰਪਨੀ ਵਿੱਚ ਨੌਕਰੀ ਸ਼ੁਰੂ ਕੀਤੀ। ਮੈਂ ਕੰਪਨੀ ਵਿੱਚ ਕੰਮ ਕਰਦੀ ਸੀ ਅਤੇ ਉੱਥੇ ਸੁਪਰਵਾਈਜ਼ਰ ਸੀ। ਵੈਸੇ ਤਾਂ ਉੱਥੇ ਪਹਿਲਾਂ ਵੀ ਕਾਫੀ ਔਰਤਾਂ ਸੁਪਰਵਾਈਜ਼ਰ ਦਾ ਕੰਮ ਕਰਦੀਆਂ ਸੀ, ਪਰ ਪਤਾ ਨਹੀਂ ਕਿਉਂ ਮਾਲਕ ਮੇਰੇ 'ਤੇ ਬਹੁਤ ਜ਼ਿਆਦਾ ਮਿਹਰਬਾਨ ਸੀ। ਉਹ ਮੇਰੇ ਨਾਲ ਹਮੇਸ਼ਾ ਪਿਆਰ ਨਾਲ ਹੀ ਪੇਸ਼ ਆਉਂਦੇ। ਜਿਵੇਂ ਉਹਨਾਂ ਦਾ ਵਿਵਹਾਰ ਦੂਜੇ ਲੋਕਾਂ ਨਾਲ ਸੀ, ਮੇਰੇ ਨਾਲ ਉਹੋ ਜਿਹਾ ਵਿਵਹਾਰ ਬਿਲਕੁਲ ਨਹੀਂ ਸੀ। ਕਈ ਵਾਰ ਉਹ ਦੂਜੇ ਲੋਕਾਂ 'ਤੇ ਗੁੱਸਾ ਵੀ ਕਰਦੇ, ਪਰ ਮੇਰੇ ਨਾਲ ਉਹ ਕਦੀ ਨਾਰਾਜ਼ ਨਹੀਂ ਹੁੰਦੇ ਸੀ। ਐਵੇਂ ਨਹੀਂ ਸੀ ਕਿ ਮੇਰੇ ਕੋਲੋਂ ਕਦੀ ਗਲਤੀ ਨਹੀਂ ਹੋਈ, ਗਲਤੀਆਂ ਬਹੁਤ ਹੋਈਆਂ, ਪਰ ਪਤਾ ਨਹੀਂ ਕਿਉਂ ਉਹ ਮੇਰੇ 'ਤੇ ਬਹੁਤ ਮਿਹਰਬਾਨ ਸੀ। ਮੈਨੂੰ ਨੌਕਰੀ ਕਰਦੇ ਹੋਏ ਜ਼ਿਆਦਾ ਟਾਈਮ ਨਹੀਂ ਹੋਇਆ ਸੀ, ਲਗਭਗ ਅੱਠ ਨੌ ਮਹੀਨੇ ਹੀ ਹੋਏ ਸੀ, ਪਰ ਇੰਨੇ ਹੀ ਸਮੇਂ ਵਿੱਚ ਉਹਨਾਂ ਦੀਆਂ ਕਾਫੀ ਮਿਹਰਬਾਨੀਆਂ ਮੇਰੇ 'ਤੇ ਸੀ। ਮੇਰੇ ਨਾਲ ਨਾਲ ਆਫਿਸ ਦੇ ਦੂਜੇ ਲੋਕ ਜੋ ਉੱਥੇ ਕੰਮ ਕਰਦੇ ਸੀ, ਉਹ ਵੀ ਹੈਰਾਨ ਸੀ। ਅਕਸਰ ਔਰਤਾਂ ਮੈਨੂੰ ਇਹੋ ਕਹਿੰਦੀਆਂ ਸੀ ਕਿ ਭਾਈ, ਸਾਨੂੰ ਵੀ ਇੱਥੇ ਨੌਕਰੀ ਕਰਦੇ ਹੋਏ ਦੋ ਸਾਲ ਤੋਂ ਉੱਤੇ ਦਾ ਸਮਾਂ ਹੋ ਚੁੱਕਾ ਹੈ, ਪਰ ਮਾਲਕ ਨੇ ਅੱਜ ਤੱਕ ਸਾਡੀ ਤਨਖਾਹ ਸਿਰਫ ਇੱਕ ਵਾਰ ਹੀ ਵਧਾਈ ਹੈ, ਉਹ ਵੀ ਇੰਨਾ ਕਹਿਣ 'ਤੇ। ਪਰ ਤੈਨੂੰ ਤਾਂ ਸਿਰਫ ਅੱਠ ਮਹੀਨੇ ਹੋਏ ਆ, ਤੇਰੀ ਤਨਖਾਹ ਇੰਨੀ ਛੇਤੀ ਕਿਵੇਂ ਵੱਧ ਗਈ? ਉੱਤੋਂ ਉਹਨਾਂ ਨੇ ਤੈਨੂੰ ਬੋਨਸ ਦੇ ਦਿੱਤਾ। ਇਹੋ ਜਿਹਾ ਕਿਹੜਾ ਕੰਮ ਕਰਦੀ ਹੈ ਤੂੰ ਮਾਲਕ ਦਾ? ਸਾਨੂੰ ਬਖੂਬੀ ਸਮਝ ਆ ਰਿਹਾ ਹੈ। ਇੰਨੇ ਨੂੰ ਦੂਜੀ ਔਰਤ ਕਹਿਣ ਲੱਗੀ ਕਿ ਮਾਲਕ ਤਾਂ ਉਹਦੀ ਖੂਬਸੂਰਤੀ 'ਤੇ ਫਿਦਾ ਹੈ, ਇਸ ਲਈ ਇਹਦੇ ਉੱਤੇ ਇੰਨੀਆਂ ਮਿਹਰਬਾਨੀਆਂ ਕਰ ਰਿਹਾ ਹੈ, ਨਹੀਂ ਤਾਂ ਇਹਨੂੰ ਆਉਂਦਾ ਹੀ ਕੀ ਹੈ? ਜਿੰਨਾ ਅਸੀਂ ਕੰਮ ਕਰਦੇ ਹਾਂ, ਇਹ ਉਹਦਾ ਅੱਧਾ ਵੀ ਨਹੀਂ ਕਰਦੀ। ਇਹ ਗੱਲ ਸੁਣ ਕੇ ਮੈਨੂੰ ਬਿਲਕੁਲ ਚੰਗਾ ਨਾ ਲੱਗਾ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਜ਼ੁਬਾਨ ਸੰਭਾਲ ਕੇ ਗੱਲ ਕਰੋ। ਮੈਂ ਵੀ ਉਹ ਕੰਮ ਕਰਦੀ ਹਾਂ ਜੋ ਤੁਸੀਂ ਕਰਦੀਆਂ ਹੋ, ਉਹਦੇ ਇਲਾਵਾ ਹੋਰ ਕੋਈ ਕੰਮ ਨਹੀਂ ਕਰਦੀ ਮੈਂ ਮਾਲਕ ਲਈ। ਮੈਂ ਕੀ ਕਰਾਂ ਜੇ ਉਹ ਮੈਨੂੰ ਤੁਹਾਡੇ ਤੋਂ ਉੱਤੇ ਰੱਖਦੇ ਹੈ ਤਾਂ? ਜੇ ਤੁਹਾਨੂੰ ਇੰਨਾ ਹੀ ਬੁਰਾ ਲੱਗਦਾ ਹੈ, ਤੁਸੀਂ ਜਾ ਕੇ ਗੱਲ ਕਰੋ, ਮੇਰੇ 'ਤੇ ਇਲਜ਼ਾਮ ਨਾ ਲਗਾਓ। ਇਹ ਗੱਲ ਮੈਂ ਬਹੁਤ ਉੱਚੀ ਆਵਾਜ਼ ਵਿੱਚ ਕੀਤੀ। ਕਾਫੀ ਲੋਕ ਉੱਥੇ ਇਕੱਠੇ ਹੋ ਗਏ ਸੀ। ਇੱਕ ਦੋ ਔਰਤਾਂ ਮੇਰੇ ਨਾਲ ਬਹਿਸ ਕਰਨ ਲੱਗੀਆਂ। ਓਨੀ ਦੇਰ ਨੂੰ ਮਾਲਕ ਵੀ ਉੱਥੇ ਆ ਗਏ। ਉਹ ਪੁੱਛਣ ਲੱਗੇ ਕਿ ਕੀ ਗੱਲ ਹੋ ਗਈ, ਕਿਉਂ ਤੁਸੀਂ ਆਪਸ ਵਿੱਚ ਲੜਦੇ ਹੋ? ਪਤਾ ਨਹੀਂ ਮੈਨੂੰ ਕੀ ਹੋਇਆ ਸੀ। ਮੈਂ ਵੀ ਬੇਸ਼ਰਮਾਂ ਵਾਂਗ ਉਹਨਾਂ ਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ। ਉਹਨਾਂ ਔਰਤਾਂ ਦੇ ਬਾਰੇ ਵਿੱਚ ਵੀ ਦੱਸ ਦਿੱਤਾ ਕਿ ਇਹ ਔਰਤਾਂ ਤੁਹਾਡੇ ਬਾਰੇ ਇਹੋ ਜਿਹੀਆਂ ਗੱਲਾਂ ਕਰ ਰਹੀਆਂ ਸੀ। ਉਹ ਔਰਤ ਉਹਨਾਂ ਦੇ ਸਾਹਮਣੇ ਨਜ਼ਰ ਝੁਕਾਏ ਚੁੱਪਚਾਪ ਖੜ੍ਹੀ ਸੀ। ਉਹ ਕਹਿਣ ਲੱਗੇ, ਇਸ ਕੰਪਨੀ ਦਾ ਮਾਲਕ ਮੈਂ ਹਾਂ, ਮੇਰੀ ਮਰਜ਼ੀ, ਮੈਂ ਕਿਸੇ ਦੀ ਵੀ ਤਨਖਾਹ ਵਧਾਵਾਂ। ਜੇ ਕਿਸੇ ਨੂੰ ਕੋਈ ਪਰੇਸ਼ਾਨੀ ਹੈ ਤਾਂ ਅੱਜ ਹੀ ਇਹ ਨੌਕਰੀ ਛੱਡ ਕੇ ਚਲਾ ਜਾਵੇ। ਤੁਸੀਂ ਕੌਣ ਹੁੰਦੇ ਹੋ ਕਿਸੇ ਬਾਰੇ ਉਲਟਾ ਸਿੱਧਾ ਬੋਲਣ ਵਾਲੇ? ਤੁਹਾਨੂੰ ਕਿਸ ਨੇ ਹੱਕ ਦਿੱਤਾ ਇਹ ਸਭ ਬੋਲਣ ਦਾ? ਮਾਲਕ ਦੇ ਇੰਨਾ ਕਹਿੰਦੇ ਹੀ ਬਾਕੀ ਔਰਤਾਂ ਦੀ ਤਾਂ ਜਿਵੇਂ ਬੋਲਤੀ ਹੀ ਬੰਦ ਹੋ ਗਈ। ਮਾਲਕ ਕਹਿਣ ਲੱਗੇ ਕਿ ਅੱਗੇ ਤੋਂ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਸੁਣਾਂ। ਤੁਸੀਂ ਇੱਥੇ ਕੰਮ ਕਰਨ ਆਉਂਦੇ ਹੋ ਤਾਂ ਕੰਮ ਕਰਿਆ ਕਰੋ। ਜੇ ਮੇਰੇ ਕੰਨਾਂ ਵਿੱਚ ਹੁਣ ਇਸ ਤਰ੍ਹਾਂ ਦੀਆਂ ਗੱਲਾਂ ਪਈਆਂ ਤਾਂ ਮੈਂ ਉਹਨੂੰ ਉਸੇ ਵੇਲੇ ਨੌਕਰੀ ਤੋਂ ਕੱਢ ਦੇਵਾਂਗਾ। ਮਾਲਕ ਦੀ ਇਹ ਗੱਲ ਸੁਣ ਕੇ ਤਾਂ ਮੈਂ ਸੋਚ ਰਹੀ ਸੀ ਕਿ ਉਹ ਕਿੰਨੇ ਜ਼ਿਆਦਾ ਚੰਗੇ ਇਨਸਾਨ ਹਨ ਤੇ ਮੈਨੂੰ ਬਹੁਤ ਸਕੂਨ ਵੀ ਮਿਲਿਆ। ਪਰ ਸ਼ਾਇਦ ਮੇਰੀ ਸੋਚ ਗਲਤ ਸੀ, ਕਿਉਂਕਿ ਜਦੋਂ ਹਕੀਕਤ ਮੇਰੇ ਸਾਹਮਣੇ ਆਈ ਤਾਂ ਮੈਂ ਬੇਹੱਦ ਹੈਰਾਨ ਰਹਿ ਗਈ ਸੀ। ਇੱਕ ਦਿਨ ਮੇਰੀ ਕੰਪਨੀ ਦੇ ਮਾਲਕ ਨੇ ਕਿਹਾ ਕਿ ਜਦੋਂ ਸਾਰਾ ਕੰਮ ਖਤਮ ਹੋ ਜਾਵੇਗਾ ਤਾਂ ਉਸ ਤੋਂ ਬਾਅਦ ਤੁਸੀਂ ਮੇਰੇ ਕੈਬਨ ਵਿੱਚ ਆ ਜਾਇਓ, ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਜਦੋਂ ਸ਼ਾਮ ਦਾ ਵੇਲਾ ਹੋਇਆ ਤਾਂ ਸਾਰੇ ਲੋਕ ਆਪਣੇ ਘਰ ਚਲੇ ਗਏ। ਕੰਪਨੀ ਬੰਦ ਹੋਣ ਦਾ ਟਾਈਮ ਹੋ ਗਿਆ ਸੀ ਤੇ ਮੈਂ ਹਜੇ ਵੀ ਆਫਿਸ ਵਿੱਚ ਹੀ ਇੰਤਜ਼ਾਰ ਕਰ ਰਹੀ ਸੀ ਕਿ ਉਹ ਮੈਨੂੰ ਕਦੋਂ ਬੁਲਾਉਣਗੇ। ਉਦੋਂ ਹੀ ਉਹਨਾਂ ਨੇ ਮੈਨੂੰ ਆਵਾਜ਼ ਦਿੱਤੀ ਤੇ ਮੈਨੂੰ ਆਪਣੇ ਕੈਬਨ ਵਿੱਚ ਬੁਲਾਇਆ। ਹੁਣ ਉੱਥੇ ਹੋਰ ਕੋਈ ਨਹੀਂ ਸੀ, ਸਿਰਫ ਮੈਂ ਸੀ। ਮੈਨੂੰ ਬਹੁਤ ਘਬਰਾਹਟ ਵੀ ਹੋ ਰਹੀ ਸੀ। ਉਹ ਬਹੁਤ ਸਕੂਨ ਨਾਲ ਆਪਣੇ ਕੈਬਨ ਵਿੱਚ ਬੈਠੇ ਹੋਏ ਸੀ ਤੇ ਚਾਹ ਪੀ ਰਹੇ ਸੀ। ਮੈਂ ਉਹਨਾਂ ਦਾ ਦਰਵਾਜ਼ਾ ਖੜਕਾਇਆ ਤੇ ਉਹਨਾਂ ਨੂੰ ਕਿਹਾ ਕਿ ਸਰ, ਮੈਨੂੰ ਦੇਰ ਹੋ ਰਹੀ ਹੈ, ਜੇ ਕੋਈ ਕੰਮ ਹੈ ਤਾਂ ਤੁਸੀਂ ਮੈਨੂੰ ਛੇਤੀ ਦੱਸ ਦੇਵੋ। ਉਹਨਾਂ ਨੇ ਮੈਨੂੰ ਉਦੋਂ ਹੀ ਅੰਦਰ ਆਉਣ ਲਈ ਕਿਹਾ ਤੇ ਕਿਹਾ, ਹਾਂ ਬੈਠੋ, ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਮੈਂ ਪਹਿਲਾਂ ਆਪਣੀ ਘੜੀ ਵੱਲ ਵੇਖਿਆ ਤੇ ਬੜੇ ਹੀ ਬੁਝੇ ਹੋਏ ਮਨ ਨਾਲ ਉਹਨਾਂ ਦੇ ਸਾਹਮਣੇ ਕੁਰਸੀ ਤੇ ਜਾ ਕੇ ਬਹਿ ਗਈ। ਮੇਰੇ ਦਿਮਾਗ ਵਿੱਚ ਤਾਂ ਬਸ ਇਹੋ ਚੱਲ ਰਿਹਾ ਸੀ ਕਿ ਇੰਨੀ ਦੇਰ ਹੋ ਗਈ ਹੈ, ਮੇਰਾ ਪਤੀ ਵੀ ਘਰ ਆ ਗਿਆ ਹੋਵੇਗਾ, ਘਰ ਦਾ ਕੰਮ ਵੀ ਕਰਨਾ ਹੈ ਤੇ ਇਹਨਾਂ ਨੇ ਮੈਨੂੰ ਇੱਥੇ ਬੈਠਣ ਲਈ ਕਿਉਂ ਕਿਹਾ ਹੈ। ਮੈਂ ਚੁੱਪਚਾਪ ਬੈਠ ਕੇ ਉਹਨਾਂ ਦਾ ਮੂੰਹ ਵੇਖ ਰਹੀ ਸੀ ਕਿ ਹੁਣ ਕੀ ਕਹਿਣ ਵਾਲੇ ਹਨ। ਕੁਝ ਦੇਰ ਤੱਕ ਉਸ ਕੈਬਨ ਵਿੱਚ ਬਿਲਕੁਲ ਸ਼ਾਂਤੀ ਰਹੀ। ਉਹ ਮੈਨੂੰ ਬਹੁਤ ਧਿਆਨ ਨਾਲ ਵੇਖ ਰਹੇ ਸੀ ਤੇ ਥੋੜ੍ਹਾ ਥੋੜ੍ਹਾ ਮੁਸਕਰਾ ਰਹੇ ਸੀ। ਉਹਨਾਂ ਦੀ ਨਜ਼ਰ ਮੈਨੂੰ ਕੁਝ ਠੀਕ ਨਹੀਂ ਲੱਗ ਰਹੀ ਸੀ। ਮੈਨੂੰ ਨਹੀਂ ਪਤਾ ਸੀ ਕਿ ਮੈਂ ਉਹਨਾਂ ਦੀ ਅਜੀਬ ਜਿਹੀ ਸੋਚ ਦਾ ਸ਼ਿਕਾਰ ਹੋਣ ਵਾਲੀ ਸੀ। ਉਹਨਾਂ ਦੀ ਅਗਲੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਉਹ ਕਹਿਣ ਲੱਗੇ ਕਿ ਨੇਹਾ, ਤੂੰ ਬਹੁਤ ਖੂਬਸੂਰਤ ਹੈ। ਜਦੋਂ ਮੈਂ ਤੁਹਾਨੂੰ ਦੇਖਦਾ ਹਾਂ ਤਾਂ ਮੇਰਾ ਮਨ ਖੁਸ਼ ਹੋ ਜਾਂਦਾ ਹੈ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ ਸੀ, ਬਲਕਿ ਗੁੱਸਾ ਆ ਰਿਹਾ ਸੀ। ਉਹਨਾਂ ਨੂੰ ਤਾਂ ਸ਼ਰਮ ਆਉਣੀ ਚਾਹੀਦੀ ਸੀ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਦੇ ਹੋਏ, ਪਰ ਉਹ ਮੁਸਕਰਾ ਰਹੇ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਕਹਿਣ ਦਾ ਕੀ ਮਤਲਬ ਹੈ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਮੈਂ ਉਹਨਾਂ ਨੂੰ ਕਿਹਾ ਕਿ ਸਰ, ਮੈਨੂੰ ਦੇਰ ਹੋ ਰਹੀ ਹੈ, ਮੈਂ ਘਰ ਚੱਲਦੀ ਹਾਂ, ਮੇਰੇ ਪਤੀ ਮੇਰਾ ਇੰਤਜ਼ਾਰ ਕਰ ਰਹੇ ਹੋਣਗੇ। ਮੇਰਾ ਇੰਨਾ ਕਹਿੰਦੇ ਹੀ ਉਹਨਾਂ ਦੇ ਚਿਹਰੇ ਦੇ ਤਾਂ ਜਿਵੇਂ ਹਾਵ ਭਾਵ ਹੀ ਬਦਲ ਗਏ। ਉਹ ਚੁੱਪ ਹੋ ਗਏ। ਮੇਰੀ ਗੱਲ ਸੁਣ ਕੇ ਹੈਰਾਨੀ ਨਾਲ ਮੈਨੂੰ ਵੇਖਣ ਲੱਗੇ। ਕਹਿਣ ਲੱਗੇ ਕਿ ਤੁਸੀਂ ਸ਼ਾਦੀਸ਼ੁਦਾ ਹੋ? ਮੈਂ ਕਿਹਾ, ਜੀ ਹਾਂ, ਮੈਂ ਸ਼ਾਦੀਸ਼ੁਦਾ ਹਾਂ। ਉਹ ਬਿਲਕੁਲ ਚੁੱਪ ਹੋ ਗਏ। ਉਸ ਤੋਂ ਕੁਝ ਦੇਰ ਬਾਅਦ ਉਹ ਮੈਨੂੰ ਪੁੱਛਣ ਲੱਗੇ ਕਿ ਤੁਹਾਡੇ ਪਤੀ ਕੀ ਕਰਦੇ ਹਨ, ਕਿੱਥੇ ਨੌਕਰੀ ਕਰਦੇ ਹਨ ਤੇ ਤੁਸੀਂ ਕਿਉਂ ਨੌਕਰੀ ਕਰਦੇ ਹੋ? ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਪਤੀ ਇੱਕ ਕੰਪਨੀ ਵਿੱਚ ਨੌਕਰੀ ਕਰਦੇ ਹਨ, ਪਰ ਉਹਨਾਂ ਦੀ ਤਨਖਾਹ ਬਹੁਤ ਘੱਟ ਹੈ, ਜਿਹਦੇ ਨਾਲ ਸਾਡਾ ਗੁਜ਼ਾਰਾ ਚੰਗੀ ਤਰ੍ਹਾਂ ਨਹੀਂ ਚੱਲ ਪਾਉਂਦਾ। ਬਸ ਉਹਨਾਂ ਦੀ ਮਦਦ ਕਰਨ ਲਈ ਮੈਂ ਵੀ ਨੌਕਰੀ ਕਰਦੀ ਹਾਂ।
ਅਸੀਂ ਦੋਨੇ ਇਕੱਠੇ ਕਮਾਉਂਦੇ ਹਾਂ ਤਾਂ ਆਪਣਾ ਘਰ ਚਲਾ ਪਾਉਂਦੇ ਹਾਂ। ਮੇਰੀਆਂ ਗੱਲਾਂ ਸੁਣ ਕੇ ਉਹਨਾਂ ਨੇ ਬਸ ਇੰਨਾ ਹੀ ਕਿਹਾ ਕਿ ਠੀਕ ਹੈ, ਤੁਸੀਂ ਜਾ ਸਕਦੇ ਹੋ। ਉਹ ਅੱਗੇ ਕਹਿਣ ਲੱਗੇ ਕਿ ਜੇ ਤੁਹਾਨੂੰ ਮੇਰੀ ਕੋਈ ਗੱਲ ਬੁਰੀ ਲੱਗੀ ਹੋਵੇ ਤਾਂ ਮੈਨੂੰ ਮਾਫ਼ ਕਰ ਦਿਓ, ਕੱਲ੍ਹ ਸਵੇਰੇ ਟਾਈਮ ਨਾਲ ਆ ਜਾਇਓ। ਉਹ ਕਾਫੀ ਉਦਾਸੀ ਭਰੇ ਅੰਦਾਜ਼ ਵਿੱਚ ਇਹ ਗੱਲ ਕਹਿ ਰਹੇ ਸੀ। ਮੈਂ ਉੱਠੀ ਤੇ ਉੱਠ ਕੇ ਆਫਿਸ ਤੋਂ ਬਾਹਰ ਨਿਕਲ ਗਈ। ਮੇਰੇ ਪਤੀ ਵੀ ਇੱਕ ਛੋਟੀ ਜਿਹੀ ਕੰਪਨੀ ਵਿੱਚ ਨੌਕਰੀ ਕਰਦੇ ਸੀ। ਅਜੇ ਸਾਡੇ ਵਿਆਹ ਨੂੰ ਜ਼ਿਆਦਾ ਸਮਾਂ ਨਹੀਂ ਹੋਇਆ ਸੀ, ਡੇਢ ਸਾਲ ਹੀ ਹੋਇਆ ਸੀ, ਪਰ ਹਜੇ ਤੱਕ ਵੀ ਸਾਡੀ ਕੋਈ ਔਲਾਦ ਨਹੀਂ ਸੀ ਤੇ ਨਾ ਹੀ ਅਸੀਂ ਹਜੇ ਕੁਝ ਇਹੋ ਜਿਹਾ ਚਾਹੁੰਦੇ ਸੀ, ਕਿਉਂਕਿ ਸੱਚ ਕਹਾਂ ਤਾਂ ਸਾਡੀ ਹੈਸੀਅਤ ਹੀ ਨਹੀਂ ਸੀ ਇੱਕ ਬੱਚੇ ਨੂੰ ਪਾਲਣ ਦੀ। ਅਸੀਂ ਦੋਵੇਂ ਹੀ ਚਾਹੁੰਦੇ ਸੀ ਕਿ ਪਹਿਲਾਂ ਅਸੀਂ ਚੰਗੀ ਤਰ੍ਹਾਂ ਮਿਹਨਤ ਕਰਕੇ ਕੁਝ ਜੋੜ ਲਈਏ, ਉਸ ਤੋਂ ਬਾਅਦ ਹੀ ਬੱਚਿਆਂ ਬਾਰੇ ਸੋਚਾਂਗੇ। ਜਿਸ ਤਰ੍ਹਾਂ ਦੀ ਜ਼ਿੰਦਗੀ ਵਿੱਚ ਮੈਂ ਤੇ ਮੇਰੇ ਪਤੀ ਜੀ ਰਹੇ ਸੀ, ਅਸੀਂ ਨਹੀਂ ਚਾਹੁੰਦੇ ਸੀ ਕਿ ਸਾਡੇ ਬੱਚਿਆਂ ਨੂੰ ਵੀ ਉਹੋ ਜਿਹੀ ਜ਼ਿੰਦਗੀ ਜਿਊਣੀ ਪਵੇ। ਅਗਲੇ ਦਿਨ ਤੋਂ ਮੈਂ ਰੋਜ਼ ਵਾਂਗ ਆਪਣੀ ਨੌਕਰੀ 'ਤੇ ਜਾਣ ਲੱਗੀ। ਟਾਈਮ ਨਾਲ ਨਿਕਲ ਜਾਇਆ ਕਰਦੀ ਸੀ। ਕੁਝ ਦਿਨਾਂ ਤੱਕ ਮਾਲਿਕ ਚੁੱਪ ਰਹੇ। ਮੇਰੀ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ, ਪਰ ਕੁਝ ਦਿਨਾਂ ਬਾਅਦ ਉਹਨਾਂ ਨੇ ਮੈਨੂੰ ਫਿਰ ਕਿਹਾ ਕਿ ਉਹ ਮੇਰੇ ਨਾਲ ਕੋਈ ਗੱਲ ਕਰਨਾ ਚਾਹੁੰਦੇ ਹਨ। ਉਹ ਕਹਿਣ ਲੱਗੇ ਕਿ ਮੈਂ ਮਜਬੂਰ ਹਾਂ, ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਮੇਰੀ ਗੱਲ ਨੂੰ ਜ਼ਰੂਰ ਸਮਝੋਗੇ। ਮੈਂ ਜਾਣਦਾ ਹਾਂ ਕਿ ਤੁਹਾਨੂੰ ਮੇਰੀ ਗੱਲ ਬਿਲਕੁਲ ਵੀ ਚੰਗੀ ਨਹੀਂ ਲੱਗੂਗੀ, ਪਰ ਮੈਂ ਇੱਕ ਵਾਰ ਤੁਹਾਡੇ ਨਾਲ ਗੱਲ ਕਰ ਲੈਣਾ ਚਾਹੁੰਦਾ ਹਾਂ। ਉਮੀਦ ਕਰਦਾ ਹਾਂ ਕਿ ਤੁਸੀਂ ਮੇਰੀ ਮਦਦ ਜ਼ਰੂਰ ਕਰੋਗੇ। ਮੈਨੂੰ ਉਹਨਾਂ ਦੀ ਇਹ ਗੱਲ ਕੁਝ ਸਮਝ ਨਹੀਂ ਆ ਰਹੀ ਸੀ। ਆਖਿਰ ਮੈਂ ਉਹਨਾਂ ਦੀ ਕੰਪਨੀ ਵਿੱਚ ਇੱਕ ਮਾਮੂਲੀ ਨੌਕਰੀ ਕਰਦੀ ਸੀ। ਮੈਂ ਉਹਨਾਂ ਦੀ ਕਿਸ ਤਰ੍ਹਾਂ ਦੀ ਮਦਦ ਕਰ ਸਕਦੀ ਸੀ? ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੀ ਕੀ ਮਦਦ ਕਰ ਸਕਦੀ ਹਾਂ, ਮੈਨੂੰ ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਸ ਤੋਂ ਬਾਅਦ ਉਹਨਾਂ ਨੇ ਜੋ ਮੈਨੂੰ ਦੱਸਿਆ, ਉਹਨੂੰ ਸੁਣ ਕੇ ਮੇਰਾ ਦਿਮਾਗ ਹੀ ਚੱਕਰ ਖਾ ਗਿਆ। ਉਹਨਾਂ ਨੇ ਮੈਨੂੰ ਕਿਹਾ ਕਿ ਉਹ ਮੈਨੂੰ ਹੁਣੇ ਦੋ ਕਰੋੜ ਰੁਪਏ ਦੇਣਗੇ, ਪਰ ਉਹਦੇ ਲਈ ਮੈਨੂੰ ਉਹਨਾਂ ਦੀ ਇੱਕ ਗੱਲ ਮੰਨਣੀ ਪਵੇਗੀ। ਉਹ ਗੱਲ ਇੰਨੀ ਮਾਮੂਲੀ ਜਿਹੀ ਤਾਂ ਨਹੀਂ ਸੀ ਜੋ ਮੈਂ ਬਹੁਤ ਆਰਾਮ ਨਾਲ ਮੰਨ ਜਾਂਦੀ। ਪਹਿਲਾਂ ਤਾਂ ਮੈਂ ਸੁਣਨ ਤੋਂ ਬਾਅਦ ਹੀ ਉਹਨਾਂ ਨੂੰ ਮਨ੍ਹਾ ਕਰ ਦਿੱਤਾ ਸੀ, ਪਰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਚੰਗੀ ਤਰ੍ਹਾਂ ਸੋਚ ਲੈ, ਉਸ ਤੋਂ ਬਾਅਦ ਜਵਾਬ ਦੇਵੀਂ। ਮੈਂ ਵੀ ਇੱਕ ਵਾਰ ਤਾਂ ਸੋਚ ਵਿੱਚ ਪੈ ਗਈ, ਕਿਉਂਕਿ ਇਹ ਰਕਮ ਤਾਂ ਵਾਕਿਆ ਹੀ ਬਹੁਤ ਵੱਡੀ ਸੀ। ਉੱਤੋਂ ਸਾਡਾ ਜੋ ਹਾਲ ਸੀ, ਉਸ ਹਾਲਤ ਵਿੱਚ ਸਾਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਮੈਂ ਕਿਹਾ ਕਿ ਮੈਂ ਤੁਹਾਨੂੰ ਕੁਝ ਦਿਨਾਂ ਬਾਅਦ ਦੱਸਦੀ ਹਾਂ ਤੇ ਮੈਂ ਉੱਠ ਕੇ ਆਫਿਸ ਦੇ ਬਾਹਰ ਨਿਕਲ ਆਈ। ਉਹਨਾਂ ਨੇ ਕਿਹਾ ਕਿ ਤੂੰ ਜਿੰਨਾ ਸਮਾਂ ਮੰਗਿਆ ਹੈ, ਮੈਨੂੰ ਇੰਨੇ ਸਮੇਂ ਦੇ ਅੰਦਰ ਅੰਦਰ ਹੀ ਜਵਾਬ ਦੇ ਦੇਵੀਂ, ਮੇਰੇ ਕੋਲ ਜ਼ਿਆਦਾ ਸਮਾਂ ਨਹੀਂ ਹੈ। ਹੁਣ ਮੈਂ ਆਪਣੇ ਪਤੀ ਨੂੰ ਇੱਕ ਵਾਰ ਪੁੱਛਣਾ ਸੀ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ। ਉਹਨਾਂ ਦੀ ਬਿਨਾਂ ਇਜਾਜ਼ਤ ਮੈਂ ਇਹ ਕੰਮ ਨਹੀਂ ਕਰ ਸਕਦੀ ਸੀ, ਕਿਉਂਕਿ ਉਹਨਾਂ ਨੇ ਹਮੇਸ਼ਾ ਮੇਰਾ ਖਿਆਲ ਰੱਖਿਆ ਸੀ। ਇੰਨੀ ਪਰੇਸ਼ਾਨੀ ਵਿੱਚ ਵੀ ਅਸੀਂ ਦੋਵੇਂ ਪਤੀ ਪਤਨੀ ਇੱਕ ਦੂਜੇ ਦਾ ਸਾਥ ਹਮੇਸ਼ਾ ਦਿੰਦੇ ਸੀ।
ਇੱਕ ਦੂਜੇ ਨੂੰ ਹਮੇਸ਼ਾ ਸਮਝਦੇ ਤੇ ਇਕੱਠੇ ਮਿਲ ਕੇ ਹੀ ਹਾਲਾਤ ਨੂੰ ਬਿਹਤਰ ਬਣਾਉਣ ਲਈ ਕੰਮ ਕਰ ਰਹੇ ਸੀ ਤੇ ਮਿਹਨਤ ਕਰ ਰਹੇ ਸੀ। ਪਰ ਜਿਹੜੀ ਗੱਲ ਮੈਨੂੰ ਆਪਣੇ ਪਤੀ ਨਾਲ ਕਰਨੀ ਸੀ, ਉਹ ਛੋਟੀ ਗੱਲ ਤਾਂ ਹੈ ਨਹੀਂ ਸੀ। ਕਿਤੇ ਨਾ ਕਿਤੇ ਮੈਨੂੰ ਵਿਸ਼ਵਾਸ ਸੀ ਕਿ ਉਹ ਮੇਰੀ ਗੱਲ ਨੂੰ ਸੁਣਦਿਆਂ ਹੀ ਮਨ੍ਹਾ ਕਰ ਦੇਣਗੇ, ਪਰ ਸਿਰਫ ਇੱਕ ਪ੍ਰਤੀਸ਼ਤ ਹੀ ਉਮੀਦ ਸੀ ਕਿ ਸ਼ਾਇਦ ਉਹ ਮੰਨ ਜਾਣ, ਸਾਡੀ ਗਰੀਬੀ ਤੇ ਸਾਡੀ ਲਾਚਾਰੀ ਨੂੰ ਵੇਖ ਕੇ ਮੈਨੂੰ ਸਮਝਣ ਦੀ ਕੋਸ਼ਿਸ਼ ਕਰਨ। ਜੇ ਉਹ ਮੇਰੀ ਗੱਲ ਮੰਨ ਜਾਂਦੇ ਹਨ ਤਾਂ ਮੈਨੂੰ ਬਸ ਇੱਕ ਸਾਲ ਹੀ ਤਾਂ ਉਹਨਾਂ ਕੋਲੋਂ ਦੂਰ ਰਹਿਣਾ ਸੀ। ਉਸ ਤੋਂ ਬਾਅਦ ਤਾਂ ਸਾਡੇ ਕੋਲ ਪੈਸੇ ਹੀ ਪੈਸੇ ਹੁੰਦੇ ਤੇ ਸਾਡੀ ਜ਼ਿੰਦਗੀ ਬਹੁਤ ਖੁਸ਼ਹਾਲ ਹੁੰਦੀ। ਪਰ ਸਾਲ ਭਰ ਪਤਾ ਨਹੀਂ ਉਹ ਮੰਨਦੇ ਜਾਂ ਨਹੀਂ। ਸਮਝ ਨਹੀਂ ਆ ਰਿਹਾ ਸੀ ਕਿ ਉਹਨਾਂ ਨੂੰ ਕਿਵੇਂ ਪੁੱਛਾਂ, ਕਿਤੇ ਉਹ ਗੁੱਸੇ ਵਿੱਚ ਮੈਨੂੰ ਥੱਪੜ ਹੀ ਨਾ ਮਾਰ ਦੇਣ। ਪੰਜਾਹ ਗੱਲਾਂ ਮੇਰੇ ਮਨ ਵਿੱਚ ਆ ਰਹੀਆਂ ਸੀ। ਆਖਰ ਗੱਲ ਉਹਨਾਂ ਦੀ ਇੱਜ਼ਤ ਤੇ ਜੋ ਆਉਣ ਵਾਲੀ ਸੀ। ਕੋਈ ਵੀ ਮਰਦ ਇਸ ਤਰ੍ਹਾਂ ਆਪਣੀ ਇੱਜ਼ਤ ਤੇ ਦਾਗ ਲਗਾ ਕੇ ਪੈਸਾ ਨਹੀਂ ਲੈਣਾ ਚਾਹੂਗਾ। ਤੇ ਪੂਰੀ ਰਾਤ ਮੈਂ ਬਹੁਤ ਬੇਚੈਨੀ ਨਾਲ ਗੁਜ਼ਾਰ ਰਹੀ ਸੀ। ਬਸ ਇਹੋ ਸੋਚ ਰਹੀ ਸੀ ਕਿ ਉਹਨਾਂ ਨਾਲ ਕਿਵੇਂ ਗੱਲ ਕਰਾਂ। ਸਮਾਂ ਵੀ ਤਾਂ ਘੱਟ ਸੀ, ਗੱਲ ਤਾਂ ਮੈਨੂੰ ਕਰਨੀ ਹੀ ਪੈਣੀ ਸੀ। ਸਾਡੀ ਆਮਦਨੀ ਘੱਟ ਤੇ ਖਰਚਾ ਜ਼ਿਆਦਾ ਸੀ। ਜਿਵੇਂ ਤਿਵੇਂ ਮਹੀਨੇ ਦਾ ਗੁਜ਼ਾਰਾ ਹੁੰਦਾ ਸੀ। ਅਸੀਂ ਦੋਵੇਂ ਮਿਹਨਤ ਇਸ ਲਈ ਕਰ ਰਹੇ ਸੀ ਤਾਂ ਕਿ ਅਸੀਂ ਆਪਣਾ ਘਰ ਖਰੀਦ ਸਕੀਏ। ਜਿਵੇਂ ਤਿਵੇਂ ਹਿੰਮਤ ਕਰਕੇ ਮੈਂ ਆਪਣੇ ਪਤੀ ਨਾਲ ਅੱਜ ਰਾਤ ਗੱਲ ਕਰਨ ਦਾ ਸੋਚਿਆ, ਪਰ ਉਸ ਤੋਂ ਪਹਿਲਾਂ ਮੈਂ ਉਹਨਾਂ ਦੀ ਪਸੰਦ ਦਾ ਸਾਰਾ ਖਾਣਾ ਬਣਾਇਆ। ਜਦੋਂ ਸ਼ਾਮ ਨੂੰ ਉਹ ਘਰ ਆਏ ਤਾਂ ਆਪਣੀ ਪਸੰਦ ਦਾ ਖਾਣਾ ਵੇਖਦੇ ਹੀ ਉਹਨਾਂ ਦੇ ਚਿਹਰੇ ਤੇ ਇੱਕ ਅਲੱਗ ਹੀ ਖੁਸ਼ੀ ਆ ਗਈ, ਪਰ ਨਾਲ ਹੀ ਪਰੇਸ਼ਾਨੀ ਵੀ। ਵੇਖਦੇ ਹੀ ਕਹਿਣ ਲੱਗੇ ਕਿ ਇਹ ਸਭ ਨਾ ਬਣਾਇਆ ਕਰ, ਜਾਣਦੀ ਹੈ ਨਾ ਕਿੰਨੀ ਮਹਿੰਗਾਈ ਹੈ। ਇਹ ਸਾਰੀਆਂ ਚੀਜ਼ਾਂ ਕਿੰਨੀਆਂ ਮਹਿੰਗੀਆਂ ਆਉਂਦੀਆਂ ਹਨ। ਅਸੀਂ ਇਹ ਸਾਰੀਆਂ ਚੀਜ਼ਾਂ ਖਾਣ ਦੀ ਹਾਲਤ ਵਿੱਚ ਨਹੀਂ ਹਾਂ। ਇਹ ਚੀਜ਼ਾਂ ਸਾਡੇ ਖਾਣ ਲਈ ਨਹੀਂ ਹਨ। ਜੇ ਪੈਸੇ ਬਚਦੇ ਤਾਂ ਸਾਡੇ ਅਗਲੇ ਸੱਤ ਦਿਨਾਂ ਦਾ ਖਾਣਾ ਬਣ ਜਾਂਦਾ। ਤੂੰ ਇੱਕ ਹੀ ਦਿਨ ਵਿੱਚ ਇੰਨਾ ਸਾਰਾ ਵਧੀਆ ਖਾਣਾ ਕਿਉਂ ਬਣਾ ਲਿਆ? ਮੈਂ ਕਿਹਾ ਕਿ ਕੀ ਅਸੀਂ ਪੂਰੀ ਜ਼ਿੰਦਗੀ ਬਸ ਇਹੋ ਸੋਚਦੇ ਰਹਾਂਗੇ ਕਿ ਕਿੱਥੋਂ ਪੈਸੇ ਬਚਾਈਏ ਤੇ ਕਿੱਥੋਂ ਨਹੀਂ, ਕੀ ਚੀਜ਼ ਖਾਈਏ ਤੇ ਕੀ ਨਾ ਖਾਈਏ? ਮੇਰੀਆਂ ਗੱਲਾਂ ਸੁਣ ਕੇ ਉਹ ਕਹਿਣ ਲੱਗੇ ਕਿ ਤੂੰ ਜਾਣਦੀ ਹੀ ਹੈ, ਸਭ ਕੁਝ ਤਾਂ ਤੇਰੇ ਸਾਹਮਣੇ ਹੈ। ਹੁਣ ਸਾਡਾ ਨਸੀਬ ਹੀ ਇਹੋ ਜਿਹਾ ਆ ਤਾਂ ਅਸੀਂ ਕੀ ਕਰ ਸਕਦੇ ਹਾਂ? ਮਿਹਨਤ ਤਾਂ ਕਰ ਹੀ ਰਹੇ ਹਾਂ, ਵੇਖ ਸ਼ਾਇਦ ਸਮੇਂ ਦੇ ਨਾਲ ਇਹਨਾਂ ਹਾਲਾਤਾਂ ਤੋਂ ਬਾਹਰ ਨਿਕਲ ਜਾਈਏ। ਮੈਂ ਆਪਣੇ ਪਤੀ ਨੂੰ ਕਿਹਾ ਕਿ ਮੈਨੂੰ ਇੱਕ ਕੰਮ ਮਿਲਿਆ ਹੈ, ਜੇ ਤੁਸੀਂ ਮੇਰਾ ਸਾਥ ਦੇਵੋਗੇ ਤਾਂ ਆਪਾਂ ਇੱਕ ਹੀ ਸਾਲ ਵਿੱਚ ਕਰੋੜਪਤੀ ਬਣ ਸਕਦੇ ਹਾਂ। ਮੇਰੀਆਂ ਗੱਲਾਂ ਸੁਣ ਕੇ ਉਹਨਾਂ ਨੇ ਖਾਣਾ ਇੱਕ ਸਾਈਡ ਤੇ ਕਰ ਦਿੱਤਾ ਤੇ ਕਹਿਣ ਲੱਗੇ ਕਿ ਇਹੋ ਜਿਹਾ ਕਿਹੜਾ ਕੰਮ ਮਿਲਿਆ ਹੈ ਜਿਹਦੇ ਨਾਲ ਆਪਾਂ ਕਰੋੜਪਤੀ ਇੱਕ ਸਾਲ ਵਿੱਚ ਹੀ ਬਣ ਜਾਵਾਂਗੇ। ਮੈਂ ਸਾਰੀ ਗੱਲ ਉਹਨਾਂ ਨੂੰ ਦੱਸੀ। ਉਹਨਾਂ ਨੇ ਬਹੁਤ ਸ਼ਾਂਤੀ ਤੇ ਖਾਮੋਸ਼ੀ ਨਾਲ ਮੇਰੀ ਗੱਲ ਸੁਣੀ।
ਉਹਨਾਂ ਨੂੰ ਦੱਸਦੇ ਹੋਏ ਵੀ ਮੇਰੀ ਜ਼ੁਬਾਨ ਲੜਖੜਾ ਰਹੀ ਸੀ। ਉਹ ਬਸ ਮੇਰੇ ਵੱਲ ਵੇਖ ਰਹੇ ਸੀ। ਉਹਨਾਂ ਦੇ ਮਨ ਦੀ ਗੱਲ ਜਾਣਨ ਲਈ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਸੋਚ ਰਹੀ ਹਾਂ ਕਿ ਕੱਲ੍ਹ ਮੈਂ ਉਹਨਾਂ ਨੂੰ ਜਾ ਕੇ ਮਨ੍ਹਾ ਨਾ ਕਰ ਦੇਵਾਂ ਕਿ ਮੈਂ ਇਹ ਕੰਮ ਨਹੀਂ ਕਰ ਸਕੂੰਗੀ। ਉਹ ਮੇਰੇ ਵੱਲ ਗੌਰ ਨਾਲ ਵੇਖ ਰਹੇ ਸੀ। ਕਹਿਣ ਲੱਗੇ, ਤੂੰ ਤਾਂ ਮੈਨੂੰ ਵਿੱਚ ਚੁਰਸਤੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ, ਕੀ ਕਹਾਂ ਮੈਂ ਤੈਨੂੰ, ਪਰ ਜਿਹੜੀ ਰਕਮ ਤੇਰੇ ਮਾਲਕ ਨੇ ਤੈਨੂੰ ਦੇਣ ਲਈ ਕਿਹਾ ਹੈ ਉਹ ਵਾਕਿਆ ਹੀ ਬਹੁਤ ਵੱਡੀ ਹੈ। ਮੈਂ ਨਹੀਂ ਸਮਝ ਪਾ ਰਿਹਾ ਕਿ ਤੈਨੂੰ ਕੀ ਜਵਾਬ ਦੇਵਾਂ। ਸ਼ਾਇਦ ਉਹ ਵੀ ਮੇਰੇ ਵਾਂਗ ਹੀ ਉਲਝਣ ਤੇ ਪਰੇਸ਼ਾਨੀ ਵਿੱਚੋਂ ਗੁਜ਼ਰ ਰਹੇ ਸੀ, ਜਿਵੇਂ ਹੁਣ ਤੱਕ ਮੈਂ ਗੁਜ਼ਰ ਰਹੀ ਸੀ। ਉਹਨਾਂ ਨੂੰ ਵੀ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਨ ਤੇ ਕੀ ਨਹੀਂ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਠੀਕ ਹੈ, ਤੂੰ ਉਹਨਾਂ ਦੀ ਗੱਲ ਮੰਨ ਲੈ। ਮੇਰੇ ਮਾਲਕ ਨੇ ਕਿਹਾ ਸੀ ਕਿ ਉਹ ਬੇਔਲਾਦ ਹਨ, ਉਹਨਾਂ ਦਾ ਕੋਈ ਬੱਚਾ ਨਹੀਂ ਹੋ ਰਿਹਾ ਬਹੁਤ ਸਮੇਂ ਤੋਂ। ਉਹਨਾਂ ਦੀ ਪਤਨੀ ਇੱਕ ਬਾਂਝ ਹੈ, ਪਰ ਉਹ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦੇ ਹਨ। ਉਹਨਾਂ ਨੇ ਬਹੁਤ ਡਾਕਟਰਾਂ ਨੂੰ ਦਿਖਾਇਆ, ਪਰ ਹਰ ਡਾਕਟਰ ਨੇ ਮਨ੍ਹਾ ਕਰ ਦਿੱਤਾ ਕਿ ਉਹਨਾਂ ਨੂੰ ਕਦੀ ਬੱਚਾ ਨਹੀਂ ਹੋ ਸਕੂਗਾ। ਉਹ ਤੇ ਉਹਨਾਂ ਦੀ ਪਤਨੀ ਦੋਵਾਂ ਨੂੰ ਹੀ ਇੱਕ ਬੱਚੇ ਦੀ ਇੱਛਾ ਹੈ। ਉਹ ਕਹਿ ਰਹੇ ਸੀ ਕਿ ਉਹ ਚਾਹੇ ਤਾਂ ਉਹ ਬੱਚੇ ਨੂੰ ਗੋਦ ਵੀ ਲੈ ਸਕਦੇ ਹਨ, ਪਰ ਉਹ ਇਵੇਂ ਨਹੀਂ ਕਰਨਾ ਚਾਹੁੰਦੇ। ਉਹ ਆਪਣਾ ਖੂਨ ਹੀ ਚਾਹੁੰਦੇ ਹਨ। ਉਹਨਾਂ ਨੂੰ ਖੂਬਸੂਰਤ ਬੱਚਾ ਚਾਹੀਦਾ ਹੈ। ਇਸ ਲਈ ਉਹਨਾਂ ਨੇ ਮੈਨੂੰ ਚੁਣਿਆ, ਕਿਉਂਕਿ ਮੈਂ ਵੀ ਬਹੁਤ ਖੂਬਸੂਰਤ ਸੀ। ਮਾਲਕ ਨੇ ਉਸ ਦਿਨ ਕਿਹਾ ਸੀ ਕਿ ਬਸ ਇਹੋ ਵਜ੍ਹਾ ਹੈ ਜਿਸ ਦੀ ਵਜ੍ਹਾ ਤੋਂ ਮੈਂ ਤੇਰੀ ਤਨਖਾਹ ਵੀ ਬਹੁਤ ਛੇਤੀ ਵਧਾ ਦਿੱਤੀ। ਮੈਨੂੰ ਸਿਰਫ ਔਲਾਦ ਚਾਹੀਦੀ ਹੈ, ਹੋਰ ਕੁਝ ਨਹੀਂ, ਕਿਉਂਕਿ ਤੂੰ ਸ਼ਾਦੀਸ਼ੁਦਾ ਹੈ। ਤੂੰ ਪਰੇਸ਼ਾਨ ਨਾ ਹੋ, ਮੈਨੂੰ ਸਿਰਫ ਤੂੰ ਬੱਚੇ ਲਈ ਚਾਹੀਦੀ ਹੈ, ਹੋਰ ਕੁਝ ਨਹੀਂ। ਡਾਕਟਰ ਦੀ ਮਦਦ ਨਾਲ ਤਾਂ ਮੇਰੇ ਬੱਚੇ ਦੀ ਮਾਂ ਬਣ ਜਾਏਂਗੀ। ਜਿੰਨਾ ਟਾਈਮ ਤੂੰ ਪ੍ਰੈਗਨੈਂਟ ਰਹੇਂਗੀ, ਓਨਾ ਟਾਈਮ ਤੈਨੂੰ ਮੇਰੇ ਘਰ ਸਾਡੇ ਨਾਲ ਰਹਿਣਾ ਪਵੇਗਾ, ਤਾਂ ਕਿ ਅਸੀਂ ਤੇਰੀ ਚੰਗੀ ਤਰ੍ਹਾਂ ਦੇਖਭਾਲ ਕਰ ਸਕੀਏ ਤੇ ਸਾਡਾ ਬੱਚਾ ਇੱਕ ਸਵਸਥ ਤੇ ਸੋਹਣਾ ਬੱਚਾ ਪੈਦਾ ਹੋਵੇ। ਬਸ ਇਹੋ ਚਾਹੁੰਦਾ ਹਾਂ ਮੈਂ, ਉਸ ਤੋਂ ਇਲਾਵਾ ਹੋਰ ਕੁਝ ਨਹੀਂ। ਮੇਰੇ ਪਤੀ ਇਸ ਗੱਲ ਲਈ ਰਾਜ਼ੀ ਹੋ ਗਏ ਸੀ। ਮਾਲਕ ਨੂੰ ਜਾ ਕੇ ਮੈਂ ਅਗਲੇ ਦਿਨ ਹੀ ਹਾਂ ਕਹਿ ਦਿੱਤੀ। ਹੁਣ ਅਗਲੇ ਅੱਗੇ ਦਾ ਸਾਰਾ ਕੰਮ ਸ਼ੁਰੂ ਹੋਇਆ। ਡਾਕਟਰ ਦੀ ਮਦਦ ਨਾਲ ਮੈਂ ਪ੍ਰੈਗਨੈਂਟ ਹੋ ਗਈ। ਜਿਸ ਦਿਨ ਮੈਂ ਪ੍ਰੈਗਨੈਂਟ ਹੋਈ, ਉਸ ਦਿਨ ਹੀ ਮਾਲਕ ਮੈਨੂੰ ਜਾ ਕੇ ਇੱਥੋਂ ਆਪਣੇ ਘਰ ਲੈ ਆਏ। ਹੁਣ ਜਦ ਤੱਕ ਬੱਚਾ ਨਹੀਂ ਹੋ ਜਾਂਦਾ, ਮੈਨੂੰ ਉਹਨਾਂ ਦੇ ਨਾਲ ਉਹਨਾਂ ਦੇ ਘਰ ਹੀ ਰਹਿਣਾ ਸੀ। ਹੁਣ ਕੋਈ ਵੀ ਔਰਤ ਕਿਸੇ ਦੂਜੀ ਔਰਤ ਨੂੰ ਆਪਣੇ ਪਤੀ ਦੇ ਆਸ-ਪਾਸ ਬਰਦਾਸ਼ਤ ਨਹੀਂ ਕਰ ਸਕਦੀ। ਮਾਲਕ ਦੀ ਪਤਨੀ ਵੀ ਮੈਨੂੰ ਅਜੀਬ ਵੇਖ ਕੇ ਅਜੀਬ ਜਿਹਾ ਮੂੰਹ ਬਣਾਉਂਦੀ ਸੀ। ਉਹਨਾਂ ਨੂੰ ਮੈਂ ਚੰਗੀ ਨਹੀਂ ਲੱਗਦੀ ਸੀ, ਪਰ ਬਸ ਮਜਬੂਰੀ ਸੀ ਕਿ ਉਹ ਮੈਨੂੰ ਬਰਦਾਸ਼ਤ ਕਰ ਰਹੀ ਸੀ, ਕਿਉਂਕਿ ਉਹ ਵੇਖ ਰਹੀ ਸੀ ਕਿ ਮਾਲਕ ਮੇਰਾ ਧਿਆਨ ਰੱਖਦੇ ਸੀ। ਮੇਰੇ ਖਾਣ ਪੀਣ ਤੋਂ ਲੈ ਕੇ ਹਰ ਚੀਜ਼ ਦਾ ਧਿਆਨ ਉਹ ਰੱਖਦੇ ਸੀ। ਮੈਨੂੰ ਆਪਣੇ ਪਤੀ ਦੀ ਬਹੁਤ ਯਾਦ ਆਉਂਦੀ ਸੀ। ਮੈਂ ਉਹਨਾਂ ਨੂੰ ਬਹੁਤ ਘੱਟ ਮਿਲ ਪਾਉਂਦੀ ਸੀ। ਮਾਲਕ ਮੇਰੀ ਪੂਰੀ ਪ੍ਰੈਗਨੈਂਸੀ ਦੇ ਦੌਰਾਨ ਮੈਨੂੰ ਚੰਗਾ ਚੰਗਾ ਖਾਣ ਪੀਣ ਨੂੰ ਦਿੰਦੇ ਸੀ, ਚੰਗੀਆਂ ਚੰਗੀਆਂ ਜਗ੍ਹਾ ਘੁਮਾਉਣ ਨੂੰ ਲੈ ਕੇ ਜਾਂਦੇ ਸੀ, ਸ਼ਾਪਿੰਗ ਵੀ ਕਰਵਾਉਂਦੇ ਸੀ, ਤਾਂ ਕਿ ਮੇਰਾ ਮਨ ਖੁਸ਼ ਰਹੇ ਤੇ ਇੱਕ ਚੰਗਾ ਤੇ ਸਿਹਤਮੰਦ ਬੱਚਾ ਪੈਦਾ ਹੋਵੇ। ਬਹੁਤ ਧਿਆਨ ਰੱਖ ਰਹੇ ਸੀ ਉਹ ਮੇਰਾ। ਮੇਰੀਆਂ ਦਵਾਈਆਂ ਤੋਂ ਲੈ ਕੇ ਜੂਸ, ਦੁੱਧ, ਹਰ ਚੀਜ਼ ਦਾ ਧਿਆਨ ਮਾਲਕ ਰੱਖਦੇ ਸੀ।
ਮੈਂ ਵੀ ਦਿਨ ਗਿਣ-ਗਿਣ ਕੇ ਗੁਜ਼ਾਰ ਰਹੀ ਸੀ, ਕਦੋਂ ਇਹ ਸਮਾਂ ਖਤਮ ਹੋਵੇਗਾ ਤੇ ਮੈਂ ਆਪਣੇ ਪਤੀ ਦੇ ਕੋਲ ਵਾਪਸ ਜਾ ਪਾਉਂਗੀ। ਮੈਂ ਜਦੋਂ ਵੀ ਆਪਣੇ ਪਤੀ ਨੂੰ ਮਿਲਦੀ ਜਾਂ ਉਹਨਾਂ ਨਾਲ ਫੋਨ 'ਤੇ ਗੱਲ ਕਰਦੀ ਸੀ ਤਾਂ ਅਕਸਰ ਉਹ ਮੈਨੂੰ ਉਦਾਸ ਹੀ ਦਿਖਦੇ ਸੀ, ਬਹੁਤ ਉਦਾਸ ਰਹਿੰਦੇ ਸੀ। ਕਹਿੰਦੇ ਸੀ ਕਿ ਮੈਂ ਤੈਨੂੰ ਹਾਂ ਤਾਂ ਕਹਿ ਦਿੱਤੀ, ਪਰ ਮੈਨੂੰ ਹੁਣ ਅਹਿਸਾਸ ਹੋ ਰਿਹਾ ਹੈ ਕਿ ਇਹ ਕੋਈ ਮਾਮੂਲੀ ਗੱਲ ਨਹੀਂ ਸੀ। ਮੈਂ ਤੈਨੂੰ ਇਵੇਂ ਕਿਸੇ ਹੋਰ ਮਰਦ ਦੇ ਕੋਲ ਨਹੀਂ ਦੇਖ ਪਾ ਰਿਹਾ। ਮੈਂ ਜਾਣਦਾ ਹਾਂ ਕਿ ਮੈਂ ਕਿਵੇਂ ਇਹ ਸਮਾਂ ਗੁਜ਼ਾਰ ਰਿਹਾ ਹਾਂ। ਮੈਂ ਉਹਨਾਂ ਨੂੰ ਕਿਹਾ ਕਿ ਬਸ ਤੁਸੀਂ ਕੁਝ ਹੋਰ ਸਮਾਂ ਕੱਢ ਲਵੋ, ਕੁਝ ਸਮੇਂ ਦੀ ਹੀ ਤਾਂ ਗੱਲ ਰਹਿ ਗਈ ਹੈ। ਹੁਣ ਤੱਕ ਬਰਦਾਸ਼ਤ ਕੀਤਾ ਹੈ ਤਾਂ ਅੱਗੇ ਵੀ ਥੋੜ੍ਹਾ ਜਿਹਾ ਕਰ ਲਓ। ਤੁਸੀਂ ਜਾਣਦੇ ਹੋਣਾ, ਉਸ ਤੋਂ ਬਾਅਦ ਸਾਡਾ ਜੀਵਨ ਬਦਲ ਜਾਊਗਾ। ਆਪਾਂ ਇੱਕ ਸੋਹਣਾ ਜਿਹਾ ਘਰ ਖਰੀਦ ਲਵਾਂਗੇ, ਇੱਕ ਗੱਡੀ ਲੈ ਲਵਾਂਗੇ। ਆਏ ਦਿਨ ਦੀ ਸਾਡੇ ਖਾਣੇ ਦੀ ਪਰੇਸ਼ਾਨੀ ਵੀ ਖਤਮ ਹੋ ਜਾਵੇਗੀ। ਤੁਸੀਂ ਤਾਂ ਜਾਣਦੇ ਹੀ ਹੋਣਾ ਕਿ ਮੈਂ ਇਹ ਸਭ ਕੁਝ ਕਿਉਂ ਕੀਤਾ ਹੈ। ਉਹ ਅਕਸਰ ਕਿਹਾ ਕਰਦੇ ਸੀ ਕਿ ਮੈਨੂੰ ਕੋਈ ਪੈਸੇ ਨਹੀਂ ਚਾਹੀਦੇ, ਤੂੰ ਆ ਜਾ, ਮੈਨੂੰ ਬਸ ਤੂੰ ਚਾਹੀਦੀ ਹੈ। ਮੈਂ ਨਹੀਂ ਰਹਿ ਪਾ ਰਿਹਾ ਤੇਰੇ ਬਿਨਾਂ। ਕਾਫੀ ਇੰਤਜ਼ਾਰ ਕਰਨ ਤੋਂ ਬਾਅਦ ਉਹ ਸਮਾਂ ਵੀ ਆ ਗਿਆ ਜਦੋਂ ਉਹ ਵਕਤ ਵੀ ਖਤਮ ਹੋਣ ਨੂੰ ਆਇਆ। ਮੈਂ ਇੱਕ ਸੋਹਣੇ ਜਿਹੇ ਤੇ ਸਿਹਤਮੰਦ ਬੇਟੇ ਨੂੰ ਜਨਮ ਦਿੱਤਾ। ਬੱਚਾ ਹੋਣ ਦੇ ਨਾਲ ਹੀ ਮੈਂ ਉਸ ਬੱਚੇ ਨੂੰ ਮਾਲਕ ਦੇ ਹਵਾਲੇ ਕਰ ਦਿੱਤਾ ਤੇ ਤੁਰੰਤ ਆਪਣੇ ਪਤੀ ਦੇ ਕੋਲ ਆ ਗਈ। ਕਾਫੀ ਦੇਰ ਤੱਕ ਘਰ ਦਾ ਦਰਵਾਜ਼ਾ ਖੜਕਾਇਆ, ਪਰ ਦਰਵਾਜ਼ਾ ਨਾ ਖੁੱਲ੍ਹਾ। ਪਤੀ ਨੂੰ ਫੋਨ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਫੋਨ ਨਾ ਚੁੱਕਿਆ। ਜਦੋਂ ਬਹੁਤ ਦੇਰ ਹੋ ਗਈ ਤਾਂ ਆਂਢ ਗੁਆਂਢ ਵਾਲਿਆਂ ਦੀ ਮਦਦ ਨਾਲ ਦਰਵਾਜ਼ਾ ਤੋੜਿਆ। ਅੰਦਰ ਦਾ ਨਜ਼ਾਰਾ ਵੇਖਦੇ ਹੀ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਮੇਰੇ ਪਤੀ ਜ਼ਮੀਨ 'ਤੇ ਡਿੱਗੇ ਪਏ ਸੀ। ਮੈਂ ਜ਼ੋਰ-ਜ਼ੋਰ ਨਾਲ ਰੋਣਾ ਚਿੱਲਾਉਣਾ ਸ਼ੁਰੂ ਕਰ ਦਿੱਤਾ। ਬਹੁਤ ਦੇਰ ਹੋ ਚੁੱਕੀ ਸੀ, ਉਹ ਇਸ ਦੁਨੀਆ ਤੋਂ ਜਾ ਚੁੱਕੇ ਸੀ। ਸ਼ਾਇਦ ਮੇਰੀ ਦੂਰੀ ਦਾ ਗਮ ਬਰਦਾਸ਼ਤ ਨਹੀਂ ਕਰ ਪਾ ਰਹੇ ਸੀ। ਮੈਂ ਨਹੀਂ ਜਾਣਦੀ ਸੀ ਕਿ ਉਹ ਇਸ ਹੱਦ ਤੱਕ ਪਰੇਸ਼ਾਨ ਹੋ ਚੁੱਕੇ ਹਨ। ਉਹ ਦੁਨੀਆ ਤੋਂ ਹੀ ਚਲੇ ਗਏ। ਮੈਂ ਇਵੇਂ ਹੀ ਰੋਂਦੇ-ਰੋਂਦੇ ਕਈ ਦਿਨ ਗੁਜ਼ਾਰ ਦਿੱਤੇ। ਹੁਣ ਮੇਰੇ ਕੋਲ ਕੋਈ ਰਸਤਾ ਨਹੀਂ ਬਚਿਆ ਸੀ। ਮੈਂ ਵਾਪਸ ਆਪਣੇ ਮਾਲਕ ਦੇ ਕੋਲ ਗਈ। ਸੋਚਿਆ ਉਹਨਾਂ ਕੋਲੋਂ ਕੋਈ ਕੰਮ ਮੰਗ ਕੇ ਉੱਥੇ ਰਹਿ ਲਵਾਂਗੀ। ਆਖਿਰ ਮੈਂ ਉਹਨਾਂ ਦੇ ਬੱਚੇ ਨੂੰ ਪੈਦਾ ਕੀਤਾ ਹੈ, ਉਹਨਾਂ ਦੇ ਬੱਚੇ ਦੀ ਮਾਂ ਹਾਂ। ਉਹ ਮੇਰੀ ਇੰਨੀ ਮਦਦ ਤਾਂ ਕਰ ਹੀ ਸਕਦੇ ਹਨ। ਮੈਂ ਬਹੁਤ ਝਿਜਕਦੇ ਹੋਏ ਉਹਨਾਂ ਦੇ ਘਰ ਪਹੁੰਚੀ। ਗੇਟ 'ਤੇ ਖੜ੍ਹੀ ਸੀ ਤਾਂ ਮੈਂ ਵੇਖਿਆ ਕਿ ਮਾਲਕ ਆਪਣੀ ਪਤਨੀ ਦੇ ਨਾਲ ਸੀ ਤੇ ਉਹ ਬੱਚੇ ਨੂੰ ਆਪਣੀ ਗੋਦੀ ਵਿੱਚ ਚੁੱਕ ਕੇ ਉਹਨੂੰ ਪਿਆਰ ਕਰ ਰਹੇ ਸੀ। ਆਪਣੀ ਪਤਨੀ ਨੂੰ ਵੀ ਉਹਨਾਂ ਨੇ ਆਪਣੇ ਗਲੇ ਨਾਲ ਲਾਇਆ ਸੀ। ਉਹ ਤਿੰਨੇ ਬਹੁਤ ਖੁਸ਼ ਨਜ਼ਰ ਆ ਰਹੇ ਸੀ। ਕੁਝ ਦੇਰ ਬਾਅਦ ਮਾਲਕ ਦੀ ਨਜ਼ਰ ਮੇਰੇ 'ਤੇ ਪਈ। ਤੂੰ ਮੈਨੂੰ ਕਹਿਣ ਲੱਗੇ ਕਿ ਤੈਨੂੰ ਤਾਂ ਆਪਣੇ ਪਤੀ ਦੇ ਕੋਲ ਜਾਣ ਦੀ ਇੰਨੀ ਜਲਦੀ ਸੀ, ਤੂੰ ਮੇਰੇ ਕੋਲੋਂ ਉਹਨਾਂ ਪੈਸਿਆਂ ਵਾਲਾ ਚੈੱਕ ਵੀ ਨਹੀਂ ਲਿਆ। ਕਿੰਨੀ ਹੜਬੜਾਹਟ ਨਾਲ ਚਲੀ ਗਈ ਸੀ ਤੂੰ। ਉਹਨਾਂ ਨੇ ਮੈਨੂੰ ਦੋ ਕਰੋੜ ਦਾ ਚੈੱਕ ਫੜਾ ਦਿੱਤਾ। ਮੈਂ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਜਦੋਂ ਉਹਨਾਂ ਨੇ ਮੈਨੂੰ ਰੋਣ ਦਾ ਕਾਰਨ ਪੁੱਛਿਆ ਤਾਂ ਮੈਂ ਦੱਸਿਆ ਕਿ ਮੇਰੇ ਪਤੀ ਮੇਰੀ ਦੂਰੀ ਦੇ ਗਮ ਵਿੱਚ ਇਸ ਦੁਨੀਆ ਤੋਂ ਚਲੇ ਗਏ ਹਨ।
ਮੈਂ ਤਾਂ ਇਹ ਕੰਮ ਸਿਰਫ ਇਸ ਲਈ ਕੀਤਾ ਸੀ ਤਾਂ ਕਿ ਉਹਨਾਂ ਦੀ ਤੇ ਮੇਰੀ ਜ਼ਿੰਦਗੀ ਵਧੀਆ ਹੋ ਜਾਵੇ, ਪਰ ਇੱਥੇ ਤਾਂ ਕੁਝ ਦਾ ਕੁਝ ਹੋਰ ਹੀ ਹੋ ਗਿਆ। ਮੈਂ ਉਹਨਾਂ ਨੂੰ ਉਹ ਪੈਸਿਆਂ ਵਾਲਾ ਚੈੱਕ ਵਾਪਸ ਕਰ ਦਿੱਤਾ। ਮੈਨੂੰ ਨਹੀਂ ਚਾਹੀਦੇ ਸੀ ਇਹੋ ਜਿਹੇ ਪੈਸੇ, ਜਿਨ੍ਹਾਂ ਪੈਸਿਆਂ ਦੀ ਵਜ੍ਹਾ ਨਾਲ ਮੇਰਾ ਪਤੀ ਮੇਰੇ ਕੋਲੋਂ ਦੂਰ ਹੋ ਗਿਆ। ਪਰ ਮੈਂ ਉਹਨਾਂ ਨੂੰ ਬਸ ਇੰਨਾ ਹੀ ਕਿਹਾ ਕਿ ਜੇ ਤੁਸੀਂ ਮੇਰੀ ਮਦਦ ਕਰ ਸਕਦੇ ਹੋ ਤਾਂ ਮੈਨੂੰ ਕੋਈ ਕੰਮ ਦੇ ਦੇਵੋ। ਉਹਨਾਂ ਨੇ ਮੈਨੂੰ ਆਪਣੇ ਘਰ ਕੰਮ ਦੇ ਦਿੱਤਾ। ਮੈਂ ਉਹਨਾਂ ਦੇ ਘਰ ਕੰਮ ਕਰਕੇ ਆਪਣਾ ਗੁਜ਼ਾਰਾ ਚਲਾ ਲੈਂਦੀ ਸੀ। ਆਪਣੇ ਬੱਚੇ ਨੂੰ ਵੱਡਾ ਹੁੰਦੇ ਵੇਖ ਰਹੀ ਸੀ। ਮੇਰੇ ਲਈ ਇੰਨਾ ਹੀ ਬਹੁਤ ਸੀ। ਮੈਨੂੰ ਕੁਝ ਨਹੀਂ ਚਾਹੀਦਾ ਹੁਣ। ਕਹਿੰਦੇ ਆ ਨਾ ਕਿ ਲਾਲਚ ਬਹੁਤ ਬੁਰੀ ਬਲਾ ਹੈ। ਮੇਰੇ ਲਾਲਚ ਦੇ ਚੱਕਰ ਵਿੱਚ ਕੀ ਤੋਂ ਕੀ ਹੋ ਗਿਆ। ਮੈਨੂੰ ਨਹੀਂ ਪਤਾ ਕਿ ਮੈਂ ਸਹੀ ਕੀਤਾ ਜਾਂ ਗਲਤ, ਪਰ ਜੋ ਹੋਇਆ ਉਹ ਬਹੁਤ ਗਲਤ ਸੀ। ਚਾਹੇ ਇਸ ਦੇ ਪਿੱਛੇ ਮੇਰੀ ਸੋਚ ਚੰਗੀ ਸੀ ਜਾਂ ਗਲਤ। ਤੁਹਾਨੂੰ ਕੀ ਲੱਗਦਾ ਹੈ ਕਿ ਮੈਂ ਗਲਤ ਕੀਤਾ ਸੀ ਜਾਂ ਸਹੀ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।